ਲੈ ਕਾਲੇ ਯਾਰ, ਦੇਖ ਅੰਗਰੇਜ਼ ਨੂੰ ਤਾਂ ਆਪਣਾ ਮਾਹੌਲ ਦਾ ਪਤਾ ਹੀ ਨਹੀਂ ਲੱਗਿਆ, ਸਮਝ ਨਹੀਂ ਆਈ ਭਰਾਵਾ। ਗਾਇਬ ਪਤੰਦਰ ਪਤਾ ਨਹੀਂ ਕੀ ਗੱਲ ਤੇ ਨਾਰਾਜ਼ ਹੋ ਕੇ ਵਗ ਗਿਆ, ਪਤਾ ਨਹੀਂ ਯਾਰ। ਉਹ ਕਾਲਾ ਕਿੱਧਰ ਗਾਇਬ ਹੋ ਗਿਆ ਯਾਰ ਪਤੰਦਰ? ਇਹ ਵੀ ਜਾਦੂਗਰਾਂ ਵਾਂਗੂ ਮਿੰਟ 'ਚ ਹੀ ਗਾਇਬ ਹੋ ਜਾਂਦਾ ਹੈ। ਇਹਦੀ ਵੀ ਕੋਈ ਭੇਤ ਨਹੀਂ ਆਇਆ ਭਰਾਵਾ, ਕਿੱਧਰ ਨੂੰ ਟੱਪ ਜਾਂਦਾ ਹੈ, ਪਤਾ ਨਹੀਂ ਕਿੱਧਰੋਂ ਆਉਂਦਾ ਕਿੱਧਰੋਂ ਜਾਂਦਾ, ਗਾਇਬ ਹੀ ਹੋਣ ਲੱਗ ਗਿਆ ਪਤੰਦਰ ਮਿੰਟ 'ਚ ਹੀ। ਉਹ ਆਲਾ ਕੱਖ ਕੁੱਖ ਜੇ ਰਲਾਉਣੇ ਨਾ ਹੁਣ, ਆਪਾਂ ਵੀ ਚੇਨ ਚੂਨ ਜੀ ਕਰਾਈਏ, ਜਿਵੇਂ ਕਾਲਾ ਕਹਿੰਦਾ ਸੀ ਝੁੱਗਾ ਚੇਨ ਕਰਾਈਏ। ਇਹਦਾ ਹੁਣ ਪਾਈਏ ਇਹਨਾਂ ਨੂੰ ਕੱਖਾਂ 'ਚ ਆਟਾ ਰਲਾਈਏ, ਫੇਰ ਗੱਲ ਬਣੂਗੀ। ਮੈਂ ਤਾਂ ਕੌਡਲ ਜੀ ਝਾਕ ਗਈ, ਬਾਹਲਾ ਭੈੜਾ ਮੇਰੇ ਕੰਨੀ। ਕਰਦੇ ਆ। ਆ ਲੈ ਕੌਡਲੇ, ਇੰਨਾ ਕਿਉਂ ਝਾਕਦੀ ਐ? ਇੰਨਾ ਭੈੜਾ ਕਿਉਂ ਝਾਕਦੀ ਐ ਤੂੰ? ਆਟੇ ਬਾਰੀ ਤਾਂ ਬਥੇਰਾ ਝਾਕਦੀ ਐ, ਦੁੱਧ ਬਾਰੀ ਵੀ ਭਰ ਦਿਆ ਕਰ ਬਾਲਟੀ। ਮੇਰੇ ਸਾਲੇ ਦੀ ਅੱਖਾਂ ਹੀ ਮਾਰੀ ਜਾਂਦੀ ਰਹਿੰਦੀ ਆ, ਹੋਰ ਤਾਂ ਕੋਈ ਗੱਲ ਨਹੀਂ। ਮਾੜਾ ਮੋਟਾ ਦੇਖ ਲਿਆ ਕਰ। ਉਹ ਖੜਾ ਹੋ ਜਾ ਤੂੰ ਵੀ ਸਾਲਿਆ, ਖਾ ਲੈ, ਖਾ ਜੂਗੀ ਤੇਰੀ ਮਾਂ। ਸਾਲਾ ਦੰਦ ਕੱਢ ਕੱਢ ਕੇ ਦਿਖਾਉਂਦਾ ਹੈ। ਖੜਾ ਨਹੀਂ ਹੋਈਦਾ, ਚੱਲ ਖੜਾ ਹੋ। ਦੁੱਖ ਤਕਲੀਫ ਤਾਂ ਨਹੀਂ? ਸੱਦਾਂ ਕਿਸੇ ਨੂੰ ਵੈਦ ਨੂੰ? ਆ ਜਾ, ਖੜਾ ਹੋ। ਇਹ ਸਾਲਿਆ ਕੀ ਹੋ ਗਿਆ ਤੈਨੂੰ? ਮੇਰੇ ਸਾਲੇ ਨੂੰ ਬੁਖਾਰ ਤਾਂ ਨਹੀਂ ਹੋ ਗਿਆ? ਖੜਾ ਹੋ। ਮੇਰਾ ਸਾਲਾ ਸੁੰਨ ਹੋਇਆ ਖੜਾ ਹੈ। ਚੱਲ ਖਾ ਲੈ, ਉਹ ਖਾ ਜੂਗੀ। ਖਾ ਲੈ, ਖਾ ਲੈ, ਦੁੱਧ ਦਾ ਘੱਟ ਹੀ ਪਿਆਊ ਤੈਨੂੰ। ਇਹਦਾ ਭੈਣ ਦਾ ਲੱਡੂ ਪਾਈ ਦੇ ਨੇ, ਬਰਫੀਆਂ ਪਾਈ ਦੀਆਂ ਨੇ, ਫਿਰ ਵੀ ਨਹੀਂ ਦੁੱਧ ਦਿੰਦੀ ਸਮਾਰ ਕੇ। ਆ ਗਏ ਸੀ ਅਸੀਂ ਵਿਆਹ, ਦੇਖ ਲੱਡੂ ਕੌਣ ਹੈ ਤੈਨੂੰ? ਦੁੱਧ ਦੇ ਦਿਆ ਕਰ ਮਾੜਾ ਮੋਟਾ, ਅੱਖ ਜੀ ਮਾਰ ਕੇ ਨਾ ਸਮਝਾਇਆ ਕਰ, ਕੁਛ ਗੜਬੜ ਹੈ ਇਹ। ਠੀਕ ਆ, ਧਿਆਨ ਰੱਖਿਆ ਕਰ, ਦੁੱਧ ਦੀ ਬਾਲਟੀ ਭਰਦੀ ਚੰਗਾ। ਹੁਣ ਤਾਂ ਸਿਰ ਜਾ ਮਾਰਦੀ ਆ, ਕਹਿੰਦੀ ਕੋਈ ਨਾ, ਪਰ ਦੁੱਧ ਦੇਣ ਵੇਲੇ ਉਹ ਕਰਦੀ ਆ। ਓਏ ਉਹਦੇ ਅੰਗਰੇਜ਼ ਦੇ ਚਾ ਚਾ ਚ ਕੰਜਰਾਂ ਦੀਆਂ ਇੱਟਾਂ ਲਾਉਣੀਆਂ ਭੁੱਲ ਗਏ। ਇੱਟਾਂ ਹੁਣ ਫੇਰ ਲਾਉਣੀਆਂ ਪੈਣਗੀਆਂ ਆਪਾਂ ਨੂੰ, ਕੰਮ ਤਾਂ ਕਰਨਾ ਹੀ ਪਊ। ਇਹ ਸਾਲੇ ਦਾ ਕੋਈ ਸੁੱਖ ਨਹੀਂ ਸਹਾਰਾ ਨਹੀਂ, ਕੰਮ ਹੀ ਛੜਾਤਾ, ਕੰਮ ਛੜਾਤਾ ਮੇਰਾ ਤਾਂ। ਉਹ ਕਾਲਾ ਮਿੰਟ ਚ ਜਾਦੂਗਰਾਂ ਵਾਂਗੂ ਗਾਇਬ ਹੋ ਜਾਂਦਾ ਪਤੰਦਰ। ਉਹ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਹੋ ਠੀਕ ਹੈ? ਉਹ ਆਇਆ ਕੰਮ ਕਰਾ ਯਾਰ ਉਹਦੇ।
ਅੰਗਰੇਜ਼ ਦੇਖਣ ਆਇਆ ਸੀ।
ਉਹ ਅੰਗਰੇਜ਼ ਤਾਂ ਵਗ ਗਿਆ ਭਰਾਵਾ, ਪਤਾ ਨਹੀਂ ਉਹਨੂੰ ਐ ਹੋ ਗਿਆ ਇੱਟਾਂ ਉੱਟਾਂ ਚਕਾਉਣਗੇ। ਉਹਦਾ ਕਹਿੰਦਾ ਮੈਂ ਤਾਂ ਹੁਣ ਇੱਥੇ ਰਹਿੰਦਾ ਨਹੀਂਗਾ। ਉਹਦਾ ਬਾਏ ਟਾ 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 ਟੂ ਕਰਕੇ ਭੱਜ ਗਿਆ। ਆ ਲੈ ਤੂੰ ਹੁਣ ਚਕਾ ਇੱਟਾਂ ਚੜਾ ਚਾਰ। ਕਾਲਾ ਤਾਂ ਨਹੀਂ ਕੰਮ ਕਰਾਉਂਦਾ, ਤੂੰ ਤਾਂ ਕਰਾਵੇਂਗੀ।
ਹਿਸਾਬ ਜੇ ਨਾਲ ਫੜਾਈ, ਸਾਫ ਸਾਫ। ਓਏ ਕਾਲਾ, ਤੂੰ ਕਿੱਧਰ ਭੱਗ ਗਿਆ ਸੀ ਓਏ?
ਮੇਰੇ ਯਾਦ ਆ ਗਿਆ ਥੱਪੜ।
ਅੱਛਾ।
ਕਰਮਾ ਫਿਲਮ ਯਾਦ ਆ ਗਈ ਮੇਰੇ। ਉਹ ਡਾਕਟਰ ਡੌਨ ਦੇ ਮਾਰਦਾ ਹੁੰਦਾ ਦਲੀਪ ਕੁਮਾਰ ਥੱਪੜ।
ਅੱਛਾ।
ਉਹ ਕਹਿੰਦਾ ਥੱਪੜ ਕੀ ਗੂੰਜ ਬਹੁਤ ਮਹਿੰਗੀ ਪੜੇਗੀ।
ਅੱਛਾ। ਅੱਛਾ।
ਮੇਰੇ ਯਾਦ ਆਇਆ ਜਦੋਂ ਮੈਂ ਅੰਗਰੇਜ਼ ਦੇ ਮਗਰ ਗਿਆ, ਗੱਡੀ ਤੇ ਚੜ੍ਹਦਾ ਹੀ ਸੀ, ਫੜ ਲਿਆ ਗਲਾਮੇ ਤੋਂ, ਦੇ ਤੇਰੇ ਦੇ ਲੈ ਤੇਰੇ ਦੇ ਮਾਰ ਮਾਰ ਲਾਪੜੇ ਉਹਦਾ ਗਾਹ ਪਾਤਾ ਮੈਂ।
ਅੱਛਾ। ਓਏ ਕਿਉਂ ਇਹ ਕਰਨਾ ਸੀ ਤੈਂ? ਓਏ ਰਿਸ਼ਤੇਦਾਰ ਸੀ ਪਤੰਦਰਾ, ਕਿਉਂ ਮੇਰੀ ਬੇਇੱਜ਼ਤੀ ਕਰਾਵੇਂਗਾ?
ਉਹ ਰਿਸ਼ਤੇਦਾਰ ਸੀ ਸਾਲੇ ਨੇ ਮੇਰੇ ਥਾਪੜਾ ਮਾਰਿਆ।
ਓਏ ਤੈਨੂੰ ਕੋਈ ਅੰਗਰੇਜ਼ੀ ਅੰਗਰੂਜੀ ਦੀ ਸਮਝ ਨਹੀਂ ਆਈ ਹੋਣੀ, ਤਾਂ ਮਾਰਿਆ ਹੋਊ ਉਹਨੇ।
ਉਹ ਨਹੀਂ, ਮੈਨੂੰ ਕਿਉਂ ਨਹੀਂ ਸਮਝ ਆਈ? ਤੈਨੂੰ ਨਹੀਂ ਸਮਝ ਆਈ, ਮੈਨੂੰ ਸਭ ਕੁਝ ਸਮਝ ਆਉਂਦਾ ਸੀ। ਮੈਂ ਤੋਂ ਵੱਧ ਮੈਨੂੰ ਵੱਧ ਆਉਂਦੇ ਕਰੇ ਅੰਗਰੇਜ਼ੀ ਆਉਂਦੀ।
ਓਏ ਕਾਲਾ, ਐ ਤਾਂ ਉਹ ਮਾਰਦੀ ਨਹੀਂ ਹੁੰਦੇ ਯਾਰ ਕਾਲਿਆ ਯਾਰ, ਉਹ ਤਾਂ ਇੰਨਾ ਪਿਆਰ ਕਰਦੇ ਨੇ ਯਾਰ।
ਮਾਰਦੇ ਨਹੀਂ ਹੁੰਦੇ ਚੱਲ ਕੋਈ ਨਹੀਂ, ਹੁਣ ਐ ਪੈਰੀ ਹੱਥ ਲਾ ਕੇ ਫੇਰ ਗਿਆ ਮੇਰੇ।
ਉਹ ਹੁਣ ਤਾਂ ਆਪੀ ਲਾਉਣਾ ਸੀ ਜਦੋਂ ਤੂੰ ਕੁੱਟਣ ਲੱਗ ਗਿਆ ਉਹਨੂੰ।
ਔਰ
ਉਹ ਇਹੋ ਜਿਹਾ ਨਹੀਂ ਛਿੱਤਰ ਕੁੱਟ ਕੁੱਟ ਨਹੀਂ ਖਾਂਦੇ ਕੋਈ।
ਮੁੜ ਕੇ ਪੰਜਾਬ 'ਚ ਵੜਨ ਦੀ ਕੋਸ਼ਿਸ਼ ਨਹੀਂ ਕਰਦਾ ਉਹ, ਮੁੜ ਕੇ ਨਹੀਂ ਵੜਦਾ ਕਦੇ ਵੀ।
ਓਏ ਰਿਸ਼ਤੇਦਾਰਾਂ ਨੇ ਨਹੀਂ ਆਉਣ ਦੇਣਾ ਉੱਥੇ।
ਝਾਕਦਾ ਵੀ ਨਹੀਂ, ਝਾਕ ਉਹਨੂੰ ਸੁਪਨਾ ਵੀ ਨਹੀਂ ਲੈਂਦਾ ਪੰਜਾਬ ਦਾ ਕਦੇ।
ਓਏ ਯਾਰ ਤੂੰ ਤਾਂ ਕਾਲਿਆ ਭਰਾਵਾ ਪਤਾ ਨਹੀਂ ਕੀ ਕਰੀ ਜਾਂਦਾ ਕੀ ਨਹੀਂ ਕਰੀ ਜਾਂਦਾ। ਉਹ ਰਿਸ਼ਤੇਦਾਰ ਆਇਆ ਸੀ ਆਪਣਾ।
ਆ ਕੰਮ ਕਰ ਚੰਗਾ। ਮੈਂ ਉਹ ਮੈਥੋਂ ਨੀ ਚੱਕੂ ਮੈਂ ਤਾਂ ਥੱਕਿਆ ਹੋਇਆ ਅੰਗਰੇਜ਼ ਨੂੰ ਕੁੱਟ ਕੇ।
ਆ ਇੱਟਾਂ ਚਕਵਾ ਦੇ। ਉਹ ਆ ਕਿੱਧਰ ਗਾਇਬ ਹੋ ਗਿਆ ਓਏ? ਕੁੜੀ ਚੋਦ ਦਾ ਇਹਨੂੰ ਲਾਇਆ ਸੀ, ਇਹ ਇਧਰੋਂ ਆ ਕੇ ਇਹਨੇ ਕੰਮ ਖਰਾਬ ਕਰਤਾ।
ਆ ਗਿਆ, ਆ ਗਿਆ ਉਹਨਾਂ।
ਲੈ ਉਹ ਸਰੀਰ ਜਾ ਟੁੱਟੀ ਜਾਂਦਾ, ਦੇਖਦੇ ਆ ਬਚੀ ਖੁਚੀ ਪਈ ਆ ਕਿਤੇ। ਰਾਤ ਹਨੇਰੇ ਜੇ ਚ ਇੱਥੇ ਜੇ ਰੱਖੀ ਸੀ ਯਾਰ, ਆ ਪਈ ਆ ਮੇਰੇ ਸਾਲੇ ਦੀ। ਹੁਣ ਬਣੂ ਗੱਲ, ਹੁਣ ਸਰੀਰ ਥੋੜਾ ਮੋਟਾ ਖੁੱਲੂਗਾ। ਲੈ ਹੁਣ ਫਿਰ ਕਾਲਾ ਵੀ ਨਹੀਂ ਹੈਗਾ ਕਿਤੇ, ਕਾਲਾ ਆ ਜੇ ਲਾਈਏ ਪੈਗ ਸੈਗ। ਜੋਤੀ ਪਤਾ ਪਾਣੀ ਲੈ ਕੇ ਆ।
ਲੈ ਆ ਚਾਚੀ ਨੂੰ ਵੀ ਟਾਈਮ ਨਾਲ ਹੀ ਤੋੜ ਲੱਗਣ ਲੱਗ ਜਾਂਦੀ ਆ। ਹਜੇ ਆਥਣ ਤਾਂ ਹੋਇਆ ਨਹੀਂ ਹੈਗਾ, ਇਹਨੂੰ ਪਹਿਲਾਂ ਹੀ ਤੋੜ ਲੱਗਣ ਲੱਗ ਜਾਂਦੀ ਹੈ। ਹਜੇ ਸਾਰਾ ਕੰਮ ਪਿਆ।
ਉਹ ਭਾਈ ਪਾਣੀ ਮੰਗਿਆ ਮੈਂ ਤੇਥੋਂ, ਬੁੜਬੁੜ ਕਰਦੀ ਆਉਣੀ ਐ।
ਲੈ ਚਾਚਾ, ਹਜੇ ਆਥਣ ਤਾਂ ਹੋ ਲੈਣ ਦੇ।
ਓਏ ਆਥਣ ਭਾਈ ਉਹ ਕਾਲਾ ਆ ਗਿਆ, ਸਾਰੀ ਪੀ ਜੂਗਾ। ਮਸਾਂ ਮਸਾਂ ਲਿਆਈ ਦੀ ਐ।
ਫਿਰ ਕੀ ਹੋਇਆ, ਘੁੱਟ ਕੋਣੂ ਦੇ ਦੀ ਤੂੰ।
ਓਏ ਮਸਾਂ ਮਸਾਂ ਲਿਆਈ ਦੀ ਐ, ਤੇ ਕਾਲੇ ਨੂੰ ਦੇ ਦੀ। ਬਾਲਾ ਭਾਈ ਬੁੜਬੁੜ ਨਾ ਕਰਿਆ ਕਰ, ਦੇਖ ਮੈਂ ਤੇਥੋਂ ਪਾਣੀ ਮੰਗਾਇਆ, ਠੀਕ ਐ?
ਅੱਛਾ ਮੈਂ ਕੀ ਕਿਹਾਗਾ? ਮੈਂ ਤਾਂ ਬਸ ਇੰਨਾ ਹੀ ਕਿਹਾ ਵੀ ਹਜੇ ਆਥਣ ਤਾਂ ਹੋ ਲੈਣ ਦੇ, ਹਜੇ ਐਡਾ ਦਾ ਦਿਨ ਖੜਾਗਾ।
ਓਏ ਪੁੱਤ ਮੇਰਾ ਸਰੀਰ ਟੁੱਟੀ ਜਾਂਦਾ, ਓਏ ਇੱਟਾਂ ਦੇਖ ਕਿੰਨੀਆਂ ਲਾਤੀਆਂ। ਕੰਮ ਨਹੀਂ ਕੀਤਾ ਮੈਂ?
ਕੰਮ ਤਾਂ ਕੀਤਾਗਾ, ਫਿਰ ਹਜੇ ਆਥਣ ਤਾਂ ਹੋ ਜਾਂਦੇ ਚਾਚਾ।
ਉਹ ਪੁੱਤ ਤੈਨੂੰ ਕੀ ਪਤਾ ਮੇਰਾ ਸਰੀਰ ਦਾ ਟੁੱਟਿਆ ਪਿਆ ਜਮੀ, ਮੇਰਾ ਲੱਕ ਖੜਿਆ ਪਿਆ।
ਕੰਮ ਤਾਂ ਲੈ ਮੈਂ ਵੀ ਸਾਰੀ ਦਿਹਾੜੀ ਕਰਦੀ ਰਹਿੰਦੀ ਆ, ਫਿਰ ਮੈਂ ਵੀ ਪੀ ਲਿਆ।
ਉਹ ਪੁੱਤ ਤੂੰ ਤਾਂ ਚਾਹ ਤੇ ਰੋਟੀ ਪਕਾਉਣੀ ਆ, ਤੈਨੂੰ ਤਾਂ ਲੱਗਣੀ ਨਹੀਂ ਦਿੰਦੇ ਉੱਤੇ ਇਸ ਕੰਮ ਤੇ।
ਫਿਰ ਚਾਚਾ ਕੰਮ ਤਾਂ ਕੋਈ ਵੀ ਬੰਦਾ ਥੱਕਦਾ ਤਾਂ ਹੈਗਾ ਹੀ ਆ।
ਤੇਥੋਂ ਤਾਂ ਜਵਾਕ ਹੀ ਨਹੀਂ ਸਮਝਦੇ। ਅੰਗਰੇਜ਼ ਆਇਆ ਸੀ ਆ ਕੇ ਮੈਂ ਇਹਦੇ ਵਰਗੀ ਵੀ ਕਰੀਮਾਂ ਲਿਆ ਦਾਂਗੇ, ਮੁੰਡੇ ਨੂੰ ਕਹਿ ਦਾਂਗੇ ਲਿਆ ਦੂਗਾ ਕਰੀਮਾਂ। ਬਾਹਲਾ ਬੁੜ ਬੁੜ ਨਾ ਕਰਿਆ ਕਰ ਭਾਈ, ਸਾਰਾ ਕੁਝ ਮਿਲਦਾ ਤੈਨੂੰ ਘਰੇ।
ਆਹੋ ਮਿਲਦਾ ਸਾਰਾ ਕੁਝ।
ਪੂਰਾ ਵੀ ਬਾਹਲੀ ਛੇਤੀ ਵਿਸ਼ਵਾਸ ਕਰ ਲੈਂਦਾ। ਕਿਹੜਾ ਅੰਗਰੇਜ਼ ਕੁੱਟਿਆ ਆਪਾਂ ਨੇ ਹੈਂ? ਪਿੰਡ ਵਾਲਿਆਂ ਨੂੰ ਵੀ ਬੇਵਕੂਫ ਬਣਾਇਆ ਵੀ ਅੰਗਰੇਜ਼ੀ ਇੱਕ ਦੋ ਸ਼ਬਦ ਆਉਂਦੇ ਸੀ ਆਪਾਂ ਨੂੰ, ਇਸ ਕਰਕੇ ਬੋਲਤੀ, ਬਾਕੀ ਤਾਂ ਉਹੀ ਹਾਂ ਹੂੰ ਕਰੀਏ। ਚੱਲ ਪੂਰੇ ਲਵੇ ਚੱਲਦੇ ਆ। ਵਾਹ, ਲੱਗਦਾ ਨਹੀਂ।
ਉਹ ਕਿਹੜਾ ਓਏ? ਉਹ ਕਿਹੜਾ ਤੂੰ? ਓ ਯਾਰ ਕਿਹੜਾ ਹੈਗਾ? ਢਲਾਤੀ ਸੀ ਯਾਰ।
ਉਹ ਅੱਜ ਦੇਸੀ ਲਿਆ ਆਇਆ, ਕਿੱਥੋਂ ਲਿਆ?
ਓ ਮੈਨੂੰ ਤਾਂ ਪਹਿਲੇ ਪਤਾ ਸੀ, ਉਹ ਤੂੰ ਤਾਂ ਜਾਦੂਗਰਾਂ ਵਾਂਗੂ ਪਤੰਦਰਾ ਉਹਦੀ ਆ ਮਾਰਦਾ ਛਾਪਾ।
ਲਿਆ ਫਿਰ ਪੇਗ ਲਾਈਏ ਫਿਰ।
ਓਏ ਹਲੇ ਮੈਂ ਤਾਂ ਲਾਈ ਨਹੀਂ।
ਕੋਈ ਨਹੀਂ, ਲਾ ਲਈ ਤੂੰ ਫਿਰ, ਮੈਨੂੰ ਟੇਸਟ ਕਰਨ ਦੇ ਯਾਰ। ਉਹ ਤੇ ਕਹਿੰਦਾ ਸੀਗਾ ਚੂਹਾ ਮਰ ਗਿਆ, ਇਹ ਕਿੱਥੋਂ ਲਿਆ?
ਓਏ ਇਹ ਤਾਂ ਕਿਸੇ ਤੋਂ ਲੈਤੀ ਹੈ ਹੱਥਧਾਰੀ, ਮਰੀ ਜਾਂਦਾ ਤੂੰ ਹਿਸਾਬ ਨਾਲ ਪੀ ਲਈ, ਕਿਤੇ ਇੱਥੇ ਡਿੱਗ ਜੇ।
ਪਾਣੀ ਭੁੱਲ ਗਿਆ, ਪਾਣੀ ਭੁੱਲ।
ਬਾਹਲੀ ਤੇਜ਼ ਹੈ ਤਾਂ। ਬਸ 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 ਪਤੰਦਰਾ, ਸਾਹ ਵੀ ਲੈ ਲੈ।
એનર્ਜੀ ਆ ਜੂ ਸਰੀਰ ਚ ਹੁਣ, એનર્ਜੀ।
ਇਹ એનર્ਜੀ ਕੀ ਹੁੰਦੀ ਓਏ?
એનર્ਜੀ ਮਤਲਬ ਕਿ ਜੋਸ਼ ਆ ਜਾਂਦਾ, ਜੋਸ਼ ਬੰਦੇ 'ਚ। ਜੋਸ਼ ਦੀ ਗੱਲ ਦੱਸਾਂ, ਕਿਰਾਂ ਹੀ ਮੈਨੂੰ ਗੋਬਿੰਦਾ ਮਿਲ ਗਿਆ ਸੀ। ਗੋਬਿੰਦ ਦੇ ਗਿਆ ਮੈਂ ਤੇ ਉਹ ਪੈਗ ਲਾਈ ਜਾਂਦਾ ਸੀ ਉਹ ਵੀ।
ਅੱਛਾ।
ਤੇ ਮੈਂ ਪੈਗ ਲਾ ਕੇ ਗੋਬਿੰਦਾ ਕਹਿੰਦਾ ਵੀ ਉਹ ਡਾਂਸ ਕਰਦਾ ਨਾ, ਮੈਂ ਕਿਹਾ ਮੇਰਾ ਡਾਂਸ ਦੇਖੋ ਜੀ ਤੁਸੀਂ।
ਅੱਛਾ
ਮੈਂ ਉਹਨੂੰ ਐ ਡਾਂਸ ਕਰ ਕਰਕੇ ਦਿਖਾਇਆ ਜਦੋਂ, ਉਹਨੇ ਹੱਥ ਜੋੜੇ, ਕਹਿੰਦਾ ਯਾਰ ਕਾਲੇ, ਕਹਿੰਦਾ ਐ ਨਾ ਕਰ, ਕਹਿੰਦਾ ਮੇਰਾ ਕੰਮ ਫੇਲ ਹੋ ਜੂ ਹੈ।
ਅੱਛਾ
ਉਹਨੇ ਮੈਨੂੰ ਉਹਦੀ 50,000 ਦਾ ਚੈੱਕ ਮਾਰਿਆ, ਕਹਿੰਦਾ ਬਾਹਰ ਨਾ ਡਾਂਸ ਦਿਖਾ ਦੀ ਕਿਸੇ ਨੂੰ।
ਅੱਛਾ ਯਾਰ, ਅੱਛਾ, ਉਹ ਕਿੱਥੇ? ਅੱਛਾ।
ਯਾਰ ਕੱਲ ਦਾ ਮਚ ਗਿਆ, ਕੁਛ ਖਾਣ ਨੂੰ ਤਾਂ ਮੰਗਾ ਲਾ।
ਉਹ ਮੰਗਾ ਲਾ ਮੈਂ। ਉਹ ਜੋਤੀ ਭਾਈ, ਆ ਦਾਲ ਲੈ ਕੇ ਆਈ ਮਾੜਾ ਜਿਹਾ।
ਤੇ ਫਿਰ ਮਾਰਿਆ ਮੈਂ ਦੂਜਾ ਪੈਗ।
ਚਾਚੇ ਦੀ ਤਾਂ ਨੀਤ ਸੱਚੀ ਸਹੁੰ ਲੱਗੇ ਬਾਹਲੀ ਮਾੜੀ ਆ। ਨਾਲੇ ਕਾਲੇ ਨੂੰ ਕਹਿੰਦਾ ਰਹਿੰਦਾ, ਕਾਲੇ ਮੇਰੇ ਕੋਲ ਆ ਜਾ ਕਰ, ਤੇ ਜਦੋਂ ਦਾਰੂ ਪੀਣੀ ਹੋਵੇ ਉਦੋਂ ਕਾਲੇ ਨੂੰ ਕਹਿ ਦਿੰਦਾ ਕਿਤੇ ਉਹ ਨਾ ਆ ਜਾਵੇ। ਇੰਨੀ ਵੀ ਨੀ ਬੰਦੇ ਨੂੰ ਨੀਤ ਮਾੜੀ ਕਰਨੀ ਚਾਹੀਦੀ। ਇੰਨਾ ਚੰਦਰਾ ਬੁੜਾ ਮੈਂ ਤਾਂ ਜਮਾਂ ਨੀ ਦੇਖਿਆ ਇਹੋ ਜਿਹਾ ਤਾਂ।
ਅੱਛਾ
ਫਿਰ ਉਹਨੂੰ ਮੈਂ ਕਿਹਾ ਆਹ ਸਟਾਈਲ ਦੇਖ, ਮਹਾ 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 ਇਹ ਉਹ ਦੇਖ ਦੇਖ ਕੇ ਜਮੇ ਬਿਲਕੁਲ ਹੀ ਕਹਿੰਦਾ ਯਾਰ ਵਾਹ ਕਮਾਲ ਆ, ਕਹਿੰਦਾ ਹਾਂ ਇਹ ਦੋ ਦੋ ਕਰੀ ਗਿਆ, ਮੈਂ ਕਰੀ ਗਿਆ, ਮਹਾ ਐ ਐ ਕਰ ਕਰਕੇ ਦਿਖਾ ਜਦੋਂ
ਅੱਛਾ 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 ਅੱਛਾ, ਦੇਖੀ ਭਰਾਵਾ ਮੇਰੇ ਨਾਲ ਮਾਰੀ।
ਬੂ ਇਹਦੇ ਕੀ ਲੜ ਗਿਆ?
ਉਹ ਤਾਂ ਹੈਰਾਨ ਹੋਇਆ। ਮੈਂ ਦੇਖੀ ਚੱਲ ਤੂੰ ਐਂ।
ਅੱਛਾ,
ਬੇ ਕਾਲੇ, ਤੇਰੇ ਕੀ ਲੜ ਗਿਆ?
ਲੜਾ ਨਹੀਂ, ਇਹਨੂੰ ਡਾਂਸ ਕਹਿੰਦੇ ਆ, ਡਾਂਸ ਡਾਂਸ।
ਬੇ ਕਿਹੜਾ ਡਾਂਸ ਹੈ ਇਹ ਜਿਹਾ ਡਾਂਸ?
ਆਪਣੇ ਤਾਂ ਨਾਚ ਕਹਿੰਦੇ ਆ ਵੀ ਨੱਚ ਭੰਗੜਾ ਐ ਪਾਉਂਦੇ ਆ ਭੰਗੜਾ, ਤੇ ਬੰਬੇ ਚ ਡਾਂਸ ਆਏ, ਡਾਂਸ ਕਹਿੰਦੇ ਆ ਡਾਂਸ ਇਹਨੂੰ।
ਬੇ ਇਹ ਤਾਂ ਐਂ ਲੱਗਦਾ ਜਿਵੇਂ ਕੁਛ ਲੜ ਗਿਆ ਹੁੰਦਾ ਤੇਰੇ ਸੱਪ ਸੁੱਪ।
ਕਮਾਲ ਹੋ ਗਈ।
ਇਹ ਐਂ ਆ, ਗੋਬਿੰਦ ਦੀ ਫਿਲਮ ਨਹੀਂ ਦੇਖੀ ਕਦੇ? ਉਹਦਾ ਬਸ ਡਾਂਸ ਹੀ ਉਹਦਾ ਐਂ ਆ, ਉਹ ਆਹੀ ਸਟਾਈਲ ਉਹਦਾ ਐਂ।
ਉਹ ਤੂੰ ਤਾਂ ਉਹ ਤੂੰ ਤਾਂ ਸੱਪ ਵਾਂਗੂ ਤੁਰਦਾ, ਸੱਪ ਵਾਂਗੂ।
ਇਹੋ ਜਿਹਾ ਕਿਹੜਾ ਡਾਂਸ ਕਰਦਾ ਗੋਵਿੰਦਾ?
ਏਦਾਂ ਹੀ ਆ, ਏਦਾਂ ਹੀ ਆ ਉਹਦਾ ਡਾਂਸ, ਏਦਾਂ ਹੀ ਆ। ਤੁਸੀਂ ਫਿਲਮਾਂ ਨਹੀਂ ਦੇਖਦੇ ਨਾ, ਤੁਹਾਨੂੰ ਤਾਂ ਨਹੀਂ ਪਤਾ।
ਅੱਛਾ ਯਾਰ,
ਹਾਂ, ਗੋਬਿੰਦੇ ਦੀ ਫਿਲਮ ਦੇਖੀ ਨਹੀਂ ਕਦੇ?
ਲੈ ਚਾ ਦਾਲ।
ਤੂੰ ਤਾਂ ਕਲਾ ਜਮੀ ਕਮਾਲ ਕਰਤੀ ਓ, ਜਮੀ ਕਮਾਲ ਕਰਤੀ, ਜਮੀ ਕਮਾਲ ਕਰਤੀ ਜਮੀ।
ਹਾਂ, ਫੜ ਯਾਰ।
ਓਏ ਬਸ ਓਏ, ਰਹਿਣ ਦੇ ਮੇਰੇ ਵਾਸਤੇ ਵੀ ਪਤੰਦਰਾ।
ਇਹ ਜਿਹਾ ਕਿਹੜਾ ਡਾਂਸ ਹੋ ਗਿਆ ਜਿਹੜਾ ਇਹ ਕਰਦਾ?
ਚੱਕ ਕਰਾਈ ਡਾਂਸ ਆਈ ਆ ਭਾਈ, ਬਸ ਤੂੰ ਫਿਲਮ ਵੇਖਿਆ ਕਰ, ਫਿਰ ਪਤਾ ਲੱਗੂ ਤੈਨੂੰ।
ਉਹ ਬਸ ਅਸੀਂ ਨਹੀਂ ਫਿਲਮਾਂ ਦੇਖਦੇ ਕਿ
ਅਸੀਂ ਨੀ ਦੇਖਦੇ ਫਿਲਮਾਂ ਫੁਲਮਾਂ।
ਚਲ
ਰਿਆਂ ਦਿੰਦਾਗਾ, ਤੂੰ ਹੀ ਜਾਇਆ ਕਰ ਉਹਨਾਂ ਕੋਲੇ।
ਐਂਟਰਟੇਨਮੈਂਟ ਵਧੀਆ ਚੀਜ਼ ਹੈ ਇਹ, ਟਾਈਮ ਪਾਸ ਹੋ ਜਾਂਦਾ, ਮਤਲਬ ਕਿ ਟਾਈਮ ਪਾਸ ਹੋ ਜਾਂਦਾ, ਇਹਦੇ ਨਾਲ ਟਾਈਮ ਪਾਸ ਹੋ ਜਾਂਦਾ।
ਉਹ ਸਾਨੂੰ ਨਹੀਂ ਪਤਾ ਜਿਹੜੀਆਂ ਐਂਟਰਟੇਨਮੈਂਟ ਕਰੀ ਜਾਂਦਾ ਤੂੰ। ਉਹ ਸਾਨੂੰ ਨਹੀਂ ਪਤਾ ਭਰਾਵਾ ਆ ਜਿਹੜੀਆਂ ਤੂੰ ਕਹਿਣਾ ਗਾ।
ਫਿਲਮਾਂ ਇਸੇ ਕਰਕੇ ਬਣਦੀਆਂ ਨੇ।
ਉਹ ਨਾ ਤਾਂ ਤੇਰੀ ਸਮਝ ਆਈ ਆਉਂਦੀ ਐ ਸਾਨੂੰ, ਨਾ ਉਹ ਅੰਗਰੇਜ਼ ਦੀ ਆਈ ਐ।
ਮੈਂ ਅੰਗਰੇਜ਼ੀ ਥੋੜੀ ਬੋਲਦਾ, ਮੈਂ ਅੰਗਰੇਜ਼ੀ ਤਾਂ ਕਰਕੇ ਨਹੀਂ ਬੋਲਦਾ ਵੀ ਤੁਹਾਨੂੰ ਸਮਝ ਹੀ ਨਹੀਂ ਆਉਂਦੀ।
ਸਾਨੂੰ ਤਾਂ ਤੇਰਾ ਆਪ ਹੀ ਨਹੀਂ ਪੱਲੇ ਪੈਂਦਾ ਸਾਡਾ।
ਪੱਲੇ ਕਿਉਂ ਨਹੀਂ ਪੈਂਦਾ? ਮੈਂ ਸਾਰਾ ਤਾਂ ਸਮਝਾ ਰਿਹਾ ਯਾਰ, ਕੀ ਗੱਲਾਂ ਕਰਦਾ। ਲੈ ਇੱਕ ਹੋਰ ਲਾਈਏ ਫਿਰ।
ਆਲਾ ਤੂੰ ਤਾਂ ਭਰਾਵਾ ਤੂੰ ਉੱਥੇ ਹੀ ਰਹਿਣ ਲੱਗ ਜਾ ਹੁਣ, ਇੱਥੇ ਕੀ ਲੈਣਾ ਉਹਨਾਂ ਨੇ?
ਇੱਥੇ ਤਾਂ ਮੈਂ ਛੁੱਟੀਆਂ ਕੱਟਣ ਆਇਆ ਹੁਣ।
ਛੁੱਟੀਆਂ ਨੂੰ ਸਰਕਾਰੀ ਨੌਕਰੀ ਲੱਗ ਗਿਆ ਤੂੰ ਉੱਥੇ।
ਚੱਲ ਭਾਈ ਤੂੰ ਬਸ ਚੱਲ, ਹਾਂ ਮੈਂ ਬੁੜੀਆਂ ਦੇ ਸਾਹਮਣੇ ਪੀਂਦਾ ਨਹੀਂ।
ਆਹੋ, ਕਾਹਨੂੰ ਪੀਨਾਗਾ ਤੂੰ ਬੁੜੀਆਂ ਦੇ ਸਾਹਮਣੇ? ਦਾਲ ਮੰਗਾਉਣ ਚਾਚੇ ਨੂੰ ਕਹਿਣਾ ਦਾਲ ਮੰਗਾ ਲਾ ਚ, ਬੁੜੀਆਂ ਦੇ ਸਾਹਮਣੇ ਤੇ ਦਾਰੂ ਨੀ ਪੀਂਦਾ।
ਇਹ ਤਾਂ ਜਮੇ ਪਤੰਦਰ ਸਰੀਰ ਲਾਈ ਜਾਂਦਾ ਕੰਮ। ਓਏ ਡਿੱਗ ਨਾ ਜਾਈਂ ਭਰਾਵਾ, ਡਿੱਗ ਨਾ ਜਾਈਂ, ਇਹ ਤਾਂ ਬਾਹਲੀ ਤੇਜ਼ ਐ। ਹੈਂ, ਅੱਖਾਂ ਜੀਆਂ ਤਾਂ ਤੇਰੀਆਂ ਹੋਰ ਹੋ ਗਈਆਂ ਓਏ।
ਸਹੀ ਗੱਲ ਹੈ। ਲੰਬੂ ਦੀ ਗੱਲ ਸੁਣਾ ਮੈਂ।
ਅੱਛਾ
ਲੰਬੂ ਮਲੈਕ ਦਾ ਉਹਨੂੰ ਮੈਂ ਥੋੜਾ ਜਿਹਾ ਡਾਂਸ ਕਰ ਕਹਿੰਦਾ, ਏ ਕਾਲੇ ਤੁਹਾਰਾ ਡਾਂਸ ਬਹੁਤ ਅੱਛਾ ਲਗਾ।
ਅੱਛਾ, ਸਾਲਾ ਤੇਰਾ ਹਰੇਕ ਹੀ ਨੂੰ ਜਾਣਦਾ ਕਾਲਿਆ।
ਜਦੋਂ ਬੰਬੇ ਰਹੀਦਾ ਫਿਰ ਜਾਣਨਗੇ ਤਾਂ ਹੈਗੇ ਨਾ।
ਉੱਥੇ ਤਾਂ ਜੇ ਕਹਿੰਦੇ ਗਾ ਵੀ ਗਲੀ ਮਹੱਲੇ ਦੇ ਕਿਸੇ ਨੂੰ ਜਾਣਦੇ ਨੇ ਇੱਕ ਦੂਜੇ ਨੂੰ,
ਮੈਂ ਫਿਰ ਉਹਨਾਂ ਦੇ ਵਿੱਚ ਰਹਿੰਦਾ ਸੀ, ਇਸ ਕਰਕੇ ਸੰਗ ਏ ਮੈਂ ਸਾਰਿਆਂ ਦੀ ਆਵਾਜ਼ਾਂ ਕੱਢ ਲੈਣਾ ਇਸ ਕਰਕੇ ਤਾਂ।
ਫਿਰ ਉਹ ਇਸੇ ਕਰਕੇ ਉਹਨਾਂ ਨੇ ਤੈਨੂੰ ਰੱਖ ਰੱਖਿਆ, ਉਹਨਾਂ ਦਾ ਸਮਾਨ ਸਮੂਨ ਢੋਲ ਢੋਈਆ ਕਰਵਾ ਦਿੰਦੇ ਨਾਲ।
ਭਈਆ ਨਹੀਂ, ਮੈਨੂੰ ਪੰਜਾਬ ਦਾ ਕਰਕੇ ਰਿਸਪੈਕਟ ਬਹੁਤ ਕਰਦੇ ਆ, ਬੜੀ ਇੱਜ਼ਤ ਕਰਦੇ ਆ।
ਇਹ ਸਪੈਟ ਕੀ ਹੁੰਦੀ ਆ ਓਏ?
ਇਹ ਕਿ ਇੱਕ ਵਾਰ ਇੱਜ਼ਤ ਮਤਲਬ ਕਿ ਮੈਂ ਜਾ ਰਿਹਾ ਸੀਗਾ, ਗੁੰਡੇ ਮੇਰੇ ਮਗਰ ਲੱਗ ਗਏ ਹੈ, ਪਤਾ ਨਹੀਂ ਉਹਨੂੰ ਪੈਸੇ ਦਾ ਪਤਾ ਲੱਗਦਾ ਵੀ ਦੋ ਬੰਦੇ ਨੇ ਪੈਸੇ ਦਿੱਤੇ ਆ।
ਅੱਛਾ, ਤੇ ਕੁੱਟਿਆ ਨੀ ਤੈਨੂੰ?
ਤੇ ਸ਼ਨੀ ਉਹ ਆ ਗਿਆ ਉੱਥੇ, ਉਹ ਕਹਿੰਦਾ ਓਏ ਮੇਰੇ ਯਾਰ ਨੂੰ ਮੰਦਾ ਨਾ ਬੋਲੋ ਹੈ, ਮੇਰੀ ਭਾਵੇਂ ਜਿੰਦ ਕੱਢ ਲੋ।
ਅੱਛਾ ਅੱਛਾ, ਕਾਲਿਆ,
ਸ਼ਨੀ ਦੇਵ ਕਹਿੰਦਾ ਇਹ ਮੇਰਾ ਯਾਰ ਆ, ਪੰਜਾਬ ਤੋਂ ਆਇਆ ਹੋਇਆ।
ਅੱਛਾ ਅੱਛਾ ਅੱਛਾ।
ਹਾਂ ਤੇ ਫੇਰ ਕੀ, ਮੈਂ ਠੀਕ ਆ।
ਤੇ ਉਹਨਾਂ ਵਾਸਤੇ ਕੱਦੂ ਲੈ ਕੇ ਗਿਆ ਸੀ?
ਉਹ ਕੱਦੂ ਨਹੀਂ, ਉਹਨਾਂ ਦਾ ਫਾਰਮ ਹਾਊਸ ਉੱਥੇ 100 ਕਿਲੋਮੀਟਰ ਉੱਥੋਂ ਵਾਧੂ ਸਬਜ਼ੀ ਸੁਬਜ਼ੀ ਸਾਰਾ ਕੁਝ ਉੱਥੋਂ ਆਉਂਦਾ ਉਹਨਾਂ ਦਾ।
ਅੱਛਾ
ਹਾਂ ਫਿਰ ਮੈਨੂੰ ਕਹਿੰਦਾ ਆਜਾ ਕਾਲੇ, ਤੈਨੂੰ ਘਰ ਲੈ ਕੇ ਚੱਲਾਂ, ਦੇਸੀ ਪਿਲਾਵਾਂਗਾ।
ਅੱਛਾ
ਮੈਂ ਕਿਹਾ ਬੰਬੀ 'ਚ ਵੀ ਦੇਸੀ ਨਿਕਲਦੀ ਹੈ ਜੀ? ਕਹਿੰਦਾ ਸਭ ਕੁਛ ਯਾਰ, ਜਦੋਂ ਇੱਥੇ ਲੱਸੀ ਮਿਲ ਸਕਦੀ ਹੈ।
ਅੱਛਾ ਅੱਛਾ।
ਹਾਂ ਤੇ ਮੈਂ ਕਿਹਾ ਠੀਕ ਹੈ, ਲੈ ਇੱਕ ਹੋਰ ਲਾ ਲਈਏ।
ਹੁਣ ਚੜਤਾ ਨਹੀਂ ਕੀ ਕੋਈ?
ਸਰੂਰ ਹੋਇਆ ਹੈ, ਸਰੂਰ ਹੋਇਆ, ਸਰੂਰ ਹੋਇਆ। ਇੱਕ ਹੋਰ ਲਾ ਲੈਂਦੇ, ਇੱਕ ਹੋਰ ਲਾ ਲੈਂਦੇ ਆ, ਇੱਕ ਹੋਰ ਲਾ ਲੈਂਦੇ ਆ।
ਮੈਂ ਕਹਿੰਦਾ ਕਿਹੜਾ ਸਰੂਰ ਯਾਰ, ਤੂੰ ਤਾਂ ਉਹੀ ਤੇਜ਼ ਹੀ ਬਣੀ ਜਾਂਦਾ ਪਤੰਦਰਾ। ਤੂੰ ਤਾਂ ਪੀ ਕੀ ਬੜਾ ਉਰਲ ਬੁਰਲ ਜੇ ਮਾਰਨ ਲੱਗ ਗਿਆ।
ਤੂੰ ਦੇਖ ਆਵਾਜ਼ਾਂ ਦੇਖ, ਸਭ ਦੀ ਆਵਾਜ਼। ਮੈਂ ਸ਼ਨੀ ਦੇਵ ਨੂੰ ਜਦੋਂ ਆਵਾਜ਼ ਕੱਢ ਕੇ ਦਿਖਾਈ ਹੈ, ਕਹਿੰਦਾ ਠੀਕ ਆ।
ਅੱਛਾ ਅੱਛਾ
ਕਹਿੰਦਾ ਯਾਰ ਜਮੀ ਤੂੰ ਤਾਂ ਮੇਰਾ ਭਰਾ ਲੱਗਦਾ।
ਅੱਛਾ,
ਹਜੇ ਤੈਨੂੰ ਹੁਣ ਗੇੜਾ ਦੇ ਕੇ ਆਉਂਦੇ ਚਲ ਆਪਾਂ ਇੱਧਰ ਹੈ।
ਫਿਰ ਹੁਣ ਅੱਛਾ।
ਪੈਗ ਸ਼ੈਗ ਲਾ ਕੇ ਗੇੜਾ ਦੇਣਾ ਚਾਹੀਦਾ।
ਮੈਂ ਤਾਂ ਹੱਥ ਮਾਰਿਆ ਨਾ ਖੁਰਲੀ ਚ, ਤੂੰ ਆਪਦਾ ਗੇੜੇ ਦਿਆ।
ਜੇ ਮੰਜੇ ਤੇ ਪੈ ਜੀ, ਮਤਲਬ ਉੱਤੇ ਨੂੰ ਨਸ਼ਾ ਹੋਵੇ ਜੇ ਗੇੜਾ ਦੇੜਾ ਦੇ ਕੇ ਬਿਲਕੁਲ ਵੀ। ਚੱਲ ਆ ਚੱਲ ਆ ਚੱਲ।
ਉਹ ਤੂੰ ਤਾਂ ਬਲੈਕ ਰੋਡ ਰੂਟ ਜੀ ਉਹ ਪੀਤੀ ਸੀ ਤੈਂ, ਤਾਂ ਕਰਕੇ ਤੈਨੂੰ ਚੱਕਰ ਆ ਗਿਆ। ਮੈਂ ਤਾਂ ਮੈਸਾਂ ਨੂੰ ਕੱਖ ਪਾਉਣਾਗਾ, ਤੂੰ ਖਾਇਆ ਗੇੜੇ ਕਿੱਧਰ ਖਾਣੇ ਆ?
ਲੈ ਦੇਖੀ ਆਪ ਪਤਾ ਨਹੀਂ ਹੁਣ ਕਿੱਧਰ ਧਰ ਕੇ ਸਾਰਾ ਕੁਛ ਉਰੇ ਧਰ ਗਏ ਇੱਥੇ ਮੇਰੇ ਖਾਤਰ ਗਲ ਜਾਣੇ। ਕਿੱਧਰ ਗਏ ਦੀਂਦੇ ਵੀ ਨਹੀਂ ਹੈਗੇ। ਉੱਤੋਂ ਤਾਂ ਆਹ ਕਾਲਾ ਆ ਜਾਂਦਾਗਾ ਕੰਜਰ ਹੈ, ਉੱਤੋਂ ਚਾਚੇ ਨੇ ਲਹੂ ਪੀ ਰੱਖਿਆ ਮੇਰਾ ਤਾਂ। ਇੱਥੇ ਬਹਿ ਜਾਂਦੇ ਆ ਦਾਰੂਆਂ ਪੀਣ, ਉਹ ਤਾਂ ਮੈਂ ਪਿਆਉਂਦੀ ਇਹਨਾਂ ਨੂੰ ਦਾਰੂ। ਹੁਣ ਆਉਂਦੇ ਇੱਥੇ ਕਿਹੜਾ ਆਉਂਦਾ ਦਾਰੂਆਂ ਪੀਣ।
ਉਹ ਯਾਰ ਪੂਰੇ ਤੈਨੂੰ ਬਹੁਤ ਘੱਟ ਚੜਦੀ ਹੈ ਨਾ।
ਉਹ ਤੂੰ ਤਾਂ ਹਲਕਿਆ ਹੋਇਆ ਭਰਾਵਾ, ਤੂੰ ਤਾਂ ਉਹੀ ਪੀ ਜਾਣਾ ਗੱਟ ਗੱਟ ਕਰਕੇ। ਉਹ ਅਸੀਂ ਹਿਸਾਬ ਨਾਲ ਪੀਨੇ ਆ।
ਉਹ ਯਾਰ ਮੈਂ ਵੀ ਤਾਂ ਹਿਸਾਬ ਨਾਲ ਹੀ ਪੀਣਾ ਹੈ, ਕੋਈ ਬਾਹਲੀ ਤਾਂ ਨਹੀਂ ਪੀਤੀ।
ਓਏ ਅਸੀਂ ਕੰਮ ਧੰਦੇ ਕਰਨੇ ਹੁੰਦੇ ਨੇ, ਘਰੇ ਪਸ਼ੂ ਢੰਡਾ ਵੀ ਸਾਂਭਣਾ ਹੁੰਦਾ ਹੈ, ਤੇ ਹੋਰ ਕੰਮ ਵੀ ਹੁੰਦੇ ਨੇ, ਰਖਵਾਲੀ ਵੀ ਕਰਨੀ ਆ ਪਸ਼ੂਆਂ ਦੀ।
ਅੱਛਾ, ਮੇਰੇ ਲਈ ਕੰਮ ਨਹੀਂ ਕੋਈ।
ਓਏ ਤੂੰ ਤਾਂ ਭਰਾਵਾ ਹੁਣ ਬੰਬੇ ਵਾਲਿਆਂ ਚ ਰਹਿਣ ਲੱਗ ਗਿਆ, ਤੇਰਾ ਤਾਂ ਹੁਣ ਕੋਈ ਟਿਕਾਣਾ ਹੀ ਨਹੀਂ ਰਿਹਾ। ਤੂੰ ਤਾਂ ਇਹ ਨਹੀਂ ਪਤਾ ਕਦੋਂ ਗਾਇਬ ਹੋ ਜੇ।
ਸਿਆਣਾ ਤਾਂ ਤੈਨੂੰ ਉਹ ਬਸ ਸਭ ਕੁਝ ਕਰਨਾ ਪੈਂਦਾ। ਹੁਣ ਲਾ ਲਾ ਇੱਕ ਵਾਰੀ ਦੀ ਗੱਲ ਸੁਣਾਉਣਾ ਤੈਨੂੰ।
ਮੈਂ ਹੁਣ ਦੇਖ। ਹੂੰ, ਸੁਣਾ। ਖੜ ਜਾ, ਖੜ ਜਾ, ਫਿਰ ਖੜ ਜਾ, ਮੈਨੂੰ ਵੀ ਥੋੜਾ ਜਿਹਾ ਸਰੂਰ ਜਿਹਾ ਹੁੰਦਾ ਜਾਂਦਾ।
ਲੰਬੂ ਦੇ ਘਰ ਵਾਲੀ ਜਇਆ ਬਚਨ ਤੇ ਰੇਖਾ ਹੈ, ਉਹਨੂੰ ਪਤਾ ਲੱਗ ਗਿਆ ਜਇਆ ਬਚਨ ਨੂੰ ਵੀ ਲੰਬੂ ਰੇਖਾ ਨਾਲ ਗਲਤ ਹੈ।
ਅੱਛਾ। ਅੱਛਾ। ਅੱਛਾ ਯਾਰ। ਅੱਛਾ। ਅੱਛਾ ਯਾਰ।
ਤੇ ਫਿਰ ਕੀ, ਉਹ ਬਾਗੀ ਉਹਦੇ ਘਰੇ ਰੇਖਾ ਦੇ, ਕਹਿੰਦੀ ਬੈਤਲੇ ਮੇਰੇ ਸੌਕਣੇ ਹੈ।
ਅੱਛਾ। ਇਹ ਕੀ ਕਿਹਾ ਹੋਇਆ ਨੇ?
ਤੇ ਫਿਰ ਕੀ, ਗੁੱਤਮ ਗੁੱਤੀ ਹੋ ਗਈ, ਉਹਨੇ ਉਹਦੀ ਗੁੱਤ ਫੜ ਲਈ, ਉਹਨੇ ਉਹਦੀ ਗੁੱਤ ਫੜ ਲਈ ਤੇ ਅਮੀਰ ਖਾਨ ਕੰਜਰ ਦਾ ਲੰਘਿਆ ਜਾਵੇ।
ਅੱਛਾ।
ਦੋਨੇ ਪਤੀ ਪਤਨੀ ਸੀ, ਉਹ ਅਮੀਰ ਖਾਨ ਦੇ ਘਰ ਵਾਲੀ ਕਹਿੰਦੇ ਉਹ ਲੜੀ ਜਾਂਦੇ ਆ, ਕਹਿੰਦਾ ਲੜਤੇ ਰਹੋ ਲੜਤੇ ਰਹੋ, ਕਹਿੰਦਾ ਮਜ਼ਾ ਆ ਰਹਾ ਹੈ।
ਅੱਛਾ। ਫਿਰ ਉਹਨੂੰ ਛੁਡਾਏ ਨਹੀਂ?
ਉਹਨੇ ਨਹੀਂ ਛਡਾਏ, ਉਹ ਨਹੀਂ ਛਡਾਉਂਦਾ ਕਿਸੇ ਨੂੰ।
ਉਹ ਯਾਰ ਇਹੋ ਜਿਹੇ ਲੋਕ ਵੀ ਹੈਗੇ ਨੇ ਵਿੱਚ ਯਾਰ।
ਕਹਿੰਦਾ ਲੜਨ ਦੇ ਲੜਨ ਦੇ, ਕਹਿੰਦਾ ਜਿਹੜਾ ਮਾੜੇ ਕੰਮ ਕਰੂ ਆਪੇ ਭੁਗਤੂਗਾ।
ਫਿਰ ਤੂੰ ਨਹੀਂ ਛੁਡਾਏ?
ਫਿਰ ਮੈਂ ਗਿਆ, ਮੈਂ ਰੇਖਾ ਜੀ ਰੇਖਾ ਜੀ ਕੀ ਕਰ ਰਹੇ ਹੋ ਤੁਸੀਂ?
ਅੱਛਾ। ਅੱਛਾ।
ਰੇਖਾ ਦਾ ਕੱਦ ਐਡਾ, ਉਹ ਵਿਚਾਰੀ ਜਇਆ ਬੱਚਾ ਨਰਮ ਸੀ, ਉਹਨੂੰ ਦੇਖ ਲਿਆ ਹੈ। ਫਿਰ ਮੈਂ ਛਡਾਈ ਹੈ ਇਹਨੂੰ
ਅੱਛਾ ਯਾਰ, ਤੈਨੂੰ ਕੀ ਉਹ ਜਾਣਦੇ ਸੀ ਓਏ?
ਮੈਨੂੰ ਜਾਣਦਾ ਹੁਣ ਲੰਬੂ ਦੇ ਲਵੇ ਜਦੋਂ ਮੈਂ ਜਾਂਦਾ ਰਹਿਣਾ ਤੇ ਲੰਬੂ ਆ ਫਿਰ ਕਹਿੰਦਾ ਹੇ ਰੇਖਾ ਇਹ ਤੁਹਾਰਾ ਅੱਛਾ ਕੰਮ ਨਹੀਂ ਹੈ।
ਅੱਛਾ। ਅੱਛਾ, ਉਹਦਾ ਬੁੱਢਾ ਜਿਹਾ ਹੋ ਗਿਆ ਹੁਣ ਹਨਾ ਉਹ।
ਹਾਂ ਤੇ ਫਿਰ ਉਹ ਕਿੱਥੇ ਬੁੜਾ ਹੋ ਗਿਆ ਭੈਣ ਚੋ, ਕੱਦ ਦਾ ਐਡਾ ਪਿਆ ਉਹਦਾ, ਹੱਟਾ ਕੱਟਾ।
ਅੱਛਾ, ਉਹ ਖੜ ਕੇ ਸੁਣਾ ਯਾਰ ਗੱਲ, ਮੈਨੂੰ ਐ ਇੰਨੀ ਸਮਝ ਨਹੀਂ ਆਉਂਦੀ ਯਾਰ।
ਉਹ ਤੂੰ ਤੁਰਿਆ ਚੱਲ ਜਾ ਜਾ ਜਾ, ਜਿਹੜਾ ਫੇਰ ਖੜ ਕੇ ਨਸ਼ਾ ਹੋ ਜਾਊਗਾ, ਵੱਧ ਜੂਗਾ ਨਸ਼ਾ।
ਉਹ ਉਹ ਨਸ਼ਾ ਨਹੀਂ ਯਾਰ, ਮੈਨੂੰ ਐ ਦੱਸ।
ਉਹ ਯਾਰ ਤੂੰ ਆ ਚਾਦਰ ਜਾਏ ਫੜੀ ਰੱਖਦਾ ਐ ਨਹੀਂ ਦੇਖਦਾ ਪਜਾਮਾ,
ਹੂੰ। ਉਹ ਇਹ ਥੱਲੇ, ਉਹ ਥੱਲੇ ਪਾਟ ਜੂਗਾ।
ਉਹ ਪਜਾਮਾ ਪਲਿਆ ਕਰ ਜਾ, ਮੇਰੇ ਵਾਂਗ ਪੈਂਟ ਸ਼ਰਟ ਪਾਇਆ ਕਰ, ਪੈਂਟ ਸ਼ਰਟ।
ਉਹ ਮਸਾਂ ਮਸਾਂ ਤਾਂ ਇੱਕ ਚਾਦਰ ਹੈਗਾ। ਪੈਂਟ ਸ਼ਰਟ ਉਹ ਸਾਥੋਂ ਨਹੀਂ ਪੈਂਟਾਂ ਸ਼ਰਟਾਂ ਆਈਆਂ ਪੈਂਦੀਆਂ। ਉਹ ਦੇਖੋ ਕਿਵੇਂ ਪੈਂਦਾ ਫਸੀ ਪਈ ਆ।
ਉਹ ਤਾਂ ਛੱਡ, ਫੇਰ ਕੀ, ਜਇਆ ਬਚਨ ਮੈਨੂੰ ਕਹਿੰਦੀ ਧੰਨਵਾਦ, ਕਹਿੰਦੀ ਮੈਨੂੰ ਛੁਡਾਤਾ, ਕਹਿੰਦੀ ਮੈਂ ਅੱਜ ਇਹਨੇ ਮੈਨੂੰ ਮਾਰ ਦੇਣਾ ਸੀਗਾ, ਕਾਲੇ ਤੇਰਾ ਬਹੁਤ ਬਹੁਤ ਧੰਨਵਾਦ।
ਹੂੰ। ਅੱਛਾ। ਅੱਛਾ। ਅੱਛਾ ਯਾਰ।
ਹਾਂ
ਅੱਛਾ, ਤੇ ਤੇਰਾ ਨਾਂ ਜਾਣਦੀ ਸੀ ਉਹ ਓਏ?
ਹੋਰ ਜਾਣਦੀ ਸੀ ਤੇ ਜਾਣਦੀ ਸੀ।
ਖੜ ਜਾ, ਖੜ ਜਾ, ਹੈਂ।
ਫਿਰ ਉਹ ਜਦੋਂ ਚਲੇ ਗਏ, ਰੇਖਾ ਕਹਿੰਦੀ ਕਾਲੇ ਤੂੰ ਬਹੁਤ ਗਲਤ ਕੰਮ ਕੀਤਾ ਹੈ।
ਅੱਛਾ।
ਕਹਿੰਦੀ ਅੱਜ ਮੈਨੂੰ ਛੱਡਣਾ ਨਹੀਂ ਸੀ।
ਅੱਛਾ। ਅੱਛਾ।
ਕਹਿੰਦੀ ਇਹਨੇ ਮੇਰਾ ਸੁਹਾਗ ਖੋਲਿਆ। ਮਹਾਂ ਸੁਹਾਗ ਕਿਵੇਂ?
ਸਾਹ ਕਿਵੇਂ ਹੋਏ?
ਮਤਲਬ ਕਿ ਵੀ ਉਹ ਲੰਬੂ ਨੂੰ ਪਿਆਰ ਕਰਦੀ ਸੀ, ਉਹਨੇ ਲੰਬੂ ਨਾਲ ਵਿਆਹ ਕਰਾਉਣਾ ਸੀ ਰੇਖਾ ਨੇ।
ਅੱਛਾ। ਅੱਛਾ ਯਾਰ, ਐ ਵੀ ਹੋ ਜਾਂਦਾ ਓਏ।
ਹੋਰ ਉਹ ਯਾਰ ਉਹਦੇ ਨਾਲ ਗਲਤ ਸੀ ਉਹ ਪਹਿਲਾਂ ਤੋਂ।
ਅੱਛਾ ਯਾਰ, ਬਹੁਤ ਮਾੜਾ ਕੰਮ ਕੀਤਾ ਯਾਰ, ਬਹੁਤ ਮਾੜਾ ਕੰਮ ਕੀਤਾ ਯਾਰ, ਹਨਾ ਯਾਰ।
ਚੱਲ ਆ ਜਾ, ਆ ਗਿਆ ਆਪਣਾ ਖੇਤ ਇਹੀ ਆ, ਚੱਲਦਾ ਰਹਿੰਦਾ ਇੱਥੇ।
ਇਹ ਤਾਂ ਭੈਣ ਆਪਣੇ ਤਾਂ ਨਹੀਂ, ਆਪਣੇ ਤਾਂ ਗੰਡਾਸਾ ਮਾਰ ਕੇ ਮਾਰਦਾ ਨਾ ਜੇ ਐਂ ਗਲਤ ਹੋ ਜੇ ਜਨਾਨੀ।
ਓਏ ਆਪਣੇ ਤਾਂ ਬੰਦਾ ਲੜਦੇ ਆ ਜ਼ਿਆਦੇ ਹੈਂ।
ਐ ਨਹੀਂ ਛੱਡਦੇ ਇੱਥੇ, ਆਪਣੇ ਨਹੀਂ ਛੱਡਦੇ ਛੁੱਟਦੇ।
ਲੈ ਓਏ ਉਹਨਾਂ ਦੇ ਕੰਮ ਹੋਰ ਨੇ, ਵੱਡੇ ਘਰਾਂ ਦੀਆਂ ਵੱਡੀਆਂ ਮਿਰਚਾਂ ਹੈਂ।
ਹੁਣ ਕੰਜਰਾਂ ਦਾ ਤੂੰ ਨਾ ਕਿਤੇ ਉੱਥੇ ਇਹੋ ਜਿਹੇ ਗਲਤ ਕੰਮ 'ਚ ਫਸ ਜੀ।
ਲੈ ਮੈਂ ਗਲਤ ਨਹੀਂ, ਮੈਂ ਵਿਆਹ ਤਾਂ ਕਰਵਾਵਾਂਗਾ ਮੈਂ, ਹਾਂ ਮੈਂ ਪਰ ਕੋਈ ਹੀਰੋਇਨ ਲੈ ਕੇ ਆਵਾਂਗਾ।
ਅੱਛਾ। ਅੱਛਾ, ਇਹ ਹੀਰੋਇਨ ਕੀ ਹੁੰਦੀ ਆ ਓਏ?
ਹਾਂ ਉਹ ਹੀਰੋਇਨ ਇਹ ਐਕਟਰ ਨਹੀਂ ਹੁੰਦੀਆਂ ਨੇ,
ਐਕਟਰੀਆਂ ਫਿਲਮਾਂ ਵਾਲੀਆਂ, ਫਿਲਮਾਂ ਵਾਲੀਆਂ, ਫਿਲਮਾਂ ਵਾਲੀਆਂ ਹੁੰਦੀਆਂ ਨੇ।
ਜਿਵੇਂ ਰੇਖਾ, ਹੇਮਾ ਮਾਲਿਨੀ, ਸ਼੍ਰੀ ਦੇਵੀ, ਹਾਂ ਉਹਨੂੰ ਹੀਰੋਇਨ ਕਹਿੰਦੇ ਆ।
ਅੱਛਾ ਯਾਰ,
ਹਾਂ ਐਕਟਰ ਨੂੰ ਕਹਿੰਦੇ ਆ ਹੀਰੋ।
ਅੱਛਾ ਦੇਖ ਕਾਲੇ, ਆ ਦੇਖ, ਦੇਖ ਇਹ ਭੈਣ ਚ ਸੁੰਡੀ ਖਾ ਗਈ ਸਾਰੀ, ਨਰਮੇ ਦੀ ਪੱਟੀ ਮੇਜ਼ ਕਰਤੀ।
ਹਾਂ ਆ ਗਿਆ ਲੈ ਨਰਮਾ ਆਪਣਾ ਹੈ। ਹਾਂ ਬਹੁਤ ਨਹੀਂ ਠੀਕ ਹੈ, ਇਹਨਾਂ ਨੇ ਵੀ ਠੀਕ ਹੈ, ਬਸ
ਉਹ ਤੈਨੂੰ ਤਾਂ ਲੱਗਦਾ ਸਪਰੇਹਾਂ ਤੈਨੂੰ ਪਤਾ ਕਿੰਨੀਆਂ ਮਹਿੰਗੀਆਂ ਕਰਤੀਆਂ ਮੈਂ ਤੇ।
ਟਾਈਮ ਪਾਸ ਹੋ ਜਾਊਗਾ, ਟਾਈਮ ਪਾਸ ਹੋ ਜਾਊਗਾ।
ਉਹ ਚੱਲ ਇੱਥੇ ਹੀ ਖੜ ਜਾ ਯਾਰ, ਇੱਥੇ ਹੀ ਖੜ ਜਾ।
ਕਿਉਂ ਇੱਧਰ ਅੱਗੇ ਜਾ ਕੇ ਉਹਨੇ
ਓਏ ਮੈਂ ਤੈਨੂੰ ਕਹਤਾ ਯਾਰ ਜਾਣਾ ਨਹੀਂ ਉੱਧਰ ਯਾਰ।
ਓਏ ਕੀ ਹੁੰਦਾ ਹੈ ਕੀ ਹੈ?
ਓਏ ਤੂੰ ਮੰਨੀ ਦੀ ਹੁੰਦੀ ਆ ਯਾਰ, ਤੂੰ ਜਾ ਯਾਰ ਫਿਰ ਮੈਂ ਚੱਲਾਂ ਘਰ ਨੂੰ।
ਮੈਂ ਇੱਕ ਮਿੰਟ ਦੇਖ ਕਿਉਂ ਨਾ, ਮੈਂ ਹਜੇ ਕਰੋ ਇੱਧਰ ਰੋਕਦਾ ਤੂੰ ਮੈਨੂੰ, ਕੀ ਹੈ ਕੀ ਰੋਕਦਾ ਇੱਧਰ?